ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਜੀ
ਜਵਾਲਾ ਜੀ,
ਜਵਾਲਾ ਜੀ ਮਾਤਾ ਦੇ ਮੰਦਿਰ, ਹਿਮਾਚਲ ਪ੍ਰਦੇਸ਼। ਤੇ ਬੜੀਆਂ ਖੂਬਸੂਰਤੀਆਂ ਆਬਾਦੀਆਂ ਦੇਖੋ। ਜੈਕਾਰਾ ਮਾਂ ਜਵਾਲਾ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ
ਭਗਤੋ, ਅੱਜ ਤੁਹਾਨੂੰ ਜਵਾਲਾ ਮਾਤਾ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਆਓ ਤੁਹਾਨੂੰ ਅੰਦਰ ਤੱਕ ਆਪਾਂ ਦਰਸ਼ਨ ਕਰਾਉਂਦੇ ਆ। ਜੈ ਮਾਤਾ ਦੀ ਕਰਦੇ ਜਾਓ, ਪੌੜੀਆਂ ਚੜ੍ਹਦੇ ਜਾਓ। ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ, ਜੈ ਮਾਤਾ ਦੀ। ਦੇਖੋ ਭਗਤ ਜਨ ਕਿਦਾਂ ਮਾਂ ਦੇ ਦਰਬਾਰ ਤੇ ਮੱਥਾ ਟੇਕ ਕੇ ਜਵਾਲਾ ਜੀ ਤੋਂ ਵਾਪਸ ਆ ਰਹੇ ਨੇ। ਦੁਕਾਨਾਂ ਖੂਬ ਸਜੀਆਂ ਨੇ। ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਸਾਰੇ ਭਗਤਾਂ ਨੂੰ।
ਜੈ ਮਾਤਾ ਦੀ।
ਮਾਂ ਸਾਰਿਆਂ ਦੀਆਂ ਆਸਾਂ ਤੇ ਮੁਰਾਦਾਂ ਪੂਰੀਆਂ ਕਰੇ। ਮਾਂ ਜਵਾਲਾ ਜੀ ਸਾਰਿਆਂ ਤੇ ਕਿਰਪਾ ਕਰੇ। ਜੈ ਮਾਤਾ ਦੀ ਜੀ, ਜੀ ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਸੋ ਭਗਤੋ, ਅੱਜ ਅਸੀਂ ਪਹੁੰਚੇ ਹਾਂ ਜਵਾਲਾ ਜੀ ਮੰਦਿਰ ਤੇ ਮਾਂ ਨੇ ਸਾਡੇ ਤੇ ਕਿਰਪਾ ਕੀਤੀ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਲਾਇਆ ਤੇ ਸਾਨੂੰ ਆਪਣੇ ਦਰਬਾਰ ਤੇ ਬੁਲਾਇਆ। ਤੁਹਾਨੂੰ ਅੰਦਰਲਾ ਅਸੀਂ ਸਾਰਾ ਵਿਊ ਦਿਖਾਉਂਦੇ ਹਾਂ। ਦੇਖੋ ਭਗਤਾਂ ਦਾ ਕਿੱਦਾਂ ਹਨਾ ਇੱਥੇ ਲਾਈਨਾਂ ਲੱਗੀਆਂ ਆ ਮਾਂ ਦੇ ਦਰਸ਼ਨਾਂ ਦੇ ਲਈ ਤੇ ਅਸੀਂ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ ਮਹਾਮਾਈ ਦਾ। ਤੇ ਜੇ ਤੁਹਾਨੂੰ ਚੰਗੀ ਲੱਗੀ ਯਾਤਰਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿੱਥੇ ਤੱਕ ਵੀ ਸਾਡਾ ਕੈਮਰਾ ਜਾਊਗਾ, ਤੁਹਾਡੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਜਵਾਲਾ ਜੀ ਦੇ ਮੰਦਿਰ ਦੇ ਹੈ ਅੰਦਰ ਤੱਕ। ਤੇ ਮਾਂ ਸਾਰਿਆਂ ਤੇ ਕਿਰਪਾ ਕਰੇ, ਚਰਨਾਂ ਦੇ ਨਾਲ ਲਾਵੇ, ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਕਰੇ ਮਾਂ ਸਭ ਨੂੰ ਚਰਨਾਂ ਨਾਲ। ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ।
ਜੈ ਮਾਤਾ ਦੀ, ਜੈ ਮਾਤਾ ਦੀ ਭਗਤੋ। ਇੱਧਰ ਮਹਾਮਾਈ ਦੀ ਪ੍ਰਤਿਮਾ, ਨਾਲ ਹੀ ਜਿਹੜਾ ਰਾਜੇ ਅਕਬਰ ਨੇ ਸੋਨੇ ਦਾ ਛੱਤਰ ਚੜਾਇਆ ਸੀਗਾ, ਇਹ ਦੇਖੋ ਸੋਨੇ ਦਾ ਛੱਤਰ, ਇਹ ਸੋਨੇ ਦਾ ਛੱਤਰ ਆ ਜੀ ਜਿਹੜਾ ਰਾਜੇ ਅਕਬਰ ਨੇ ਚੜਾਇਆ ਸੀਗਾ। ਔਰ ਉਹ ਝੰਡੇ ਕਹਿੰਦੇ ਭਈ ਇਹ ਛੱਤਰ ਜਿਹੜਾ ਸੋਨੇ ਦਾ ਸੀ ਸਵਾ ਮਣ ਦਾ ਚੜਾਇਆ। ਰਾਜਾ ਅਕਬਰ ਹੰਕਾਰ ਦੇ ਵਿੱਚ ਆਇਆ ਤੇ ਮਾਂ ਨੇ ਇੱਕ ਛੰਨ ਦੇ ਵਿੱਚ ਜਿਹੜਾ ਰਾਜੇ ਦਾ ਜਿਹੜਾ ਛੱਤਰ ਸੀਗਾ ਸੋਨੇ ਦਾ, ਇਹ ਕਹਿੰਦੇ ਕਈਆਂ ਧਾਤਾਂ ਦੇ ਵਿੱਚ ਬਣਾਤਾ। ਨਾ ਇਹ ਸੋਨਾ, ਨਾ ਚਾਂਦੀ, ਨਾ ਲੋਹਾ, ਪਤਾ ਨਹੀਂ ਕਿਹੜੀਆਂ ਧਾਤਾਂ ਦਾ ਇਹ ਹੈਗਾ ਧਾਤ। ਦੋ ਦਰਸ਼ਨ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੈ ਮਾਤਾ ਦੀ ਸਾਰਿਆਂ ਨੂੰ ਜੀ, ਜੈ ਮਾਤਾ ਦੀ। ਇੱਦਾਂ ਨਹੀਂ ਕਰਨਾ, ਤੇਜ਼ ਨਹੀਂ, ਚਲ ਬਸ। ਨੈਣ ਤੇਰੇ ਮਾਂ ਨੈਣਾ ਦੇਵੀ, ਨੈਣ ਤੇਰੇ ਮਾਂ ਨੈਣਾ ਦੇਵੀ, ਚਰਨ ਤੇਰੇ ਚਿੰਤਾ ਪੂਰਨੀ, ਚਰਨ ਤੇਰੇ ਚਿੰਤਾ ਪੂਰਨੀ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ।
ਨੈਣ ਤੇਰੇ ਮਾਂ ਨੈਣਾ ਦੇਵੀ, ਨੈਣ ਤੇਰੇ ਮਾਂ ਨੈਣਾ ਦੇਵੀ, ਚਰਨ ਤੇਰੇ ਚਿੰਤਾ ਪੁਰਣੀ, ਚਰਨ ਤੇਰੇ ਚਿੰਤਾ ਪੁਰਨੀ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ। ਜੈ ਮਾਤਾ ਦੀ ਸਾਰਿਆਂ ਨੂੰ, ਮਾਂ ਜਵਾਲਾ ਜੀ ਸਾਰਿਆਂ ਨੂੰ ਚਰਨਾਂ ਦੇ ਨਾਲ ਲਾਓ। ਜੈਕਾਰਾ ਸ਼ੇਰਾਂ ਵਾਲੀ ਦਾ, ਬਹੁਤ ਸੱਚੇ ਦਰਬਾਰ।
ਬੋਲ ਸਾਚੇ ਦਰਬਾਰ।
ਪੰਜਾ ਪੰਜਾ ਪਾਂਡਵਾਂ ਨੇ ਭਵਨ ਬਣਾ ਲਿਆ, ਪੰਜਾ ਪੰਜਾ ਪਾਂਡਵਾਂ ਨੇ ਭਵਨ ਬਣਾ ਲਿਆ। ਅਰਜਨ ਚੋਰ ਜਲਾਇਆ ਮਾਂ, ਅਰਜਨ ਚੋਰ ਜਲਾਇਆ ਮਾਂ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ, ਧੜੇ ਤੇਰਾ ਮਾਂ ਜ਼ਿਲ੍ਹੇ ਕਾਂਗੜੇ ਜੋਤਾਂ ਜਗਦੀਆਂ ਜਵਾਲਾਮੁਖੀ। ਜੈ ਮਾਤਾ ਦੀ।
ਜੈ।